ਜੀ। ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਹੋਰ ਠੀਕ ਠਾਕ ਜੀ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਆਹ ਦੀ ਝਾਟੋ ਹੁਣ ਪੂਰੀ ਐਨ ਕਰੰਟ ਚ ਆ ਇਹ। ਬਾਕੀ ਨਮਾ ਧਵਾ ਦਿੱਤੀਆਂ ਸੀਗੀਆਂ, ਇੱਧਰਲੀਆਂ ਰਹਿੰਦੀਆਂ ਨੇ। ਹੰਟਰ ਵਾਲੀ ਝਾਕਦੀ ਆ। ਇਹਨਾਂ ਨੂੰ ਨਮਾਉਣਾ ਯਾਰ, ਇਹ ਨਾ ਉਹ ਬਹੁਤ ਕਰਦੀਆਂ ਨੇ, ਪੈਰ ਪੂਰ ਬਹੁਤ ਮਿੱਧਦੀਆਂ ਨੇ, ਤਾਂ ਕਰਕੇ ਥੋੜ੍ਹਾ ਜਿਹਾ ਇਹਨਾਂ ਨੂੰ ਢਿੱਲੀ ਰੱਖੀ ਦੀ ਆ। ਆਹ ਤਾਂ ਪਾਣੀ ਪਾਏ ਤੇ ਨੱਚਣ ਹੀ ਲੱਗ ਜਾਂਦੀ ਆ ਆਹ। ਹੋਰ ਸੁਣਾਓ, ਠੀਕ ਠਾਕ ਸਾਰੇ? ਉਮੀਦ ਆ ਭਾਈ ਠੀਕ ਠਾਕ ਹੋਵੋਗੇ। ਪਿੱਦੀ ਵਧੀਆ ਜੀ। ਬਾਈ ਨੇ ਇੱਕ ਨੇ ਦੋ ਤਿੰਨ ਵਾਰੀ ਮੈਸੇਜ ਕੀਤਾ ਸੀ ਵੀ ਥਣ ਕਿਵੇਂ ਆ ਪਿੱਦੀ ਦਾ। ਪਿੱਦੀ ਦਾ ਥਣ ਜਮਾ ਓਕੇ ਹੋ ਗਿਆ ਵੀਰੇ, ਜਮਾ ਬਰੋਬਰ ਆ ਜੀ। ਇਹ ਬਹਿੰਦੀ ਇੱਕ ਸਾਈਡ ਨੂੰ ਆ ਮੂੰਹ ਕਰਕੇ, ਤੇ ਹਲਕਾ ਜਿਹਾ ਜਿਵੇਂ ਸਾਈਡ ਦਾ, ਜਾਣੀ ਕਿ ਹਲਕੀ ਜੀ ਆ ਫਰਕ, ਤੇ ਨਹੀਂ ਧਾਰ ਜਮਾ ਇੱਕੋ ਬਰੋਬਰ ਖਾਲੀ ਹੁੰਦੇ ਆ ਥਣ ਪਿਛਲੇ ਦੋਨੇ। ਤੇ ਹੁਣ ਇਹ ਇਸ ਟਾਈਮ ਚੱਲ ਰਹੀ ਹੈ ਜੀ ਸੋਲਾਂ ਕਿਲੋ ਤੇ, ਪੂਰਾ ਅੱਠ ਕਿਲੋ ਮਿਣ ਕੇ ਦੁੱਧ ਆ ਇਹਦੇ ਥੱਲੇ ਡੰਗ ਦਾ। ਅੱਠ ਸੱਤ, ਜਾਣੀ ਕਿ ਨੌ ਸੌ ਵੀ ਹੋ ਜਾਂਦਾ ਕਈ ਵਾਰੀ, ਪੂਰਾ ਅੱਠ ਵੀ ਹੋ ਜਾਂਦਾ, ਤੇ ਐਨ ਡੇਲੀ ਦਾ ਮਿਣ ਕੇ ਪੂਰਾ ਦੁੱਧ ਆ ਇਹਦੇ ਥੱਲੇ। ਬਾਕੀ ਵਧੀਆ ਜੀ, ਠੀਕ ਠਾਕ। ਨਵਾ ਧਵਾ ਦਿੱਤੀਆਂ, ਹੁਣ ਪਾਣੀ ਇਹਨਾਂ ਦਾ ਐਨ ਰੈਡੀ ਆ ਮੂਹਰੇ, ਪੀ ਜਾਣਗੀਆਂ ਸਾਰਾ ਦਿਨ। ਇਹਦੇ 'ਚ ਬੁਰਸ਼ ਮਾਰਨ ਵਾਲਾ ਥੋੜ੍ਹਾ ਜਿਹਾ, ਮੈਨੂੰ ਲੱਭਿਆ ਨਹੀਂ ਸਾਲਾ ਬੁਰਸ਼, ਮੈਂ ਕਿੱਥੇ ਰੱਖ ਬੈਠਾ। ਤੇ ਕਾਲੀ ਦਾ ਇੱਧਰ ਪਿਆ ਵਾ। ਕਾਲੀ ਨੇ ਪਰਸੋਂ, ਕਾਲੀ ਦੇ ਨਾ ਥੋੜ੍ਹੇ ਜਿਹਾ ਆਹ ਥਣ ਸੁੱਜਿਆ ਸੀ ਮੂਹਰਲਾ, ਆਹ ਜਿਵੇਂ ਲੇਵਾ ਥੋੜ੍ਹਾ ਸੁੱਜ ਗਿਆ ਸੀਗਾ, ਤੇ ਇੱਕ ਕਿਸਮ ਦੀ ਮਸਟੈਡ ਸੀ ਲਾ ਲਓ। ਤੇ ਮੈਂ ਪਹਿਲਾਂ ਹੀ ਉਹ ਆਪਣੀਆਂ ਸ਼ੀਸ਼ੀਆਂ ਮੰਗਾ ਕੇ ਰੱਖੀਆਂ ਹੁੰਦੀਆਂ ਨੇ ਐਡਵਾਂਸ 'ਚ ਹੀ, ਵੀ ਚੱਲ ਕਿਤੇ ਰੱਬ ਨਾ ਹੀ ਲੋੜ ਪਵੇ, ਜੇ ਪੈ ਜੇ ਤਾਂ ਫਾਸਟ ਏਡ ਵਾਂਗੂ ਆਪਾਂ ਪਹਿਲਾਂ ਦੇ ਦਈਏ, ਹੈ ਨਾ। ਤੇ ਇਹਨੇ ਦੋ ਕੁ ਦਿਨ ਪੱਠੇ ਛੱਡੇ ਬਸ, ਤੇ ਤੀਜੇ ਦਿਨ ਲੱਗ ਗਈ ਸੀ ਖਾਣ। ਕੱਲ੍ਹ ਸ਼ਾਮ ਤੋਂ ਲੱਗ ਗਈ ਖਾਣ ਇਹ, ਤੇ ਥਣ ਜਮਾਂ ਓਕੇ ਕਰਤਾ ਉਹਨੇ। ਸੋਜਾ ਇੱਥੇ ਤੱਕ ਪਹੁੰਚ ਗਿਆ ਸੀ, ਇਹ ਇੱਥੇ ਤੱਕ ਆ, ਇੱਥੇ ਤੱਕ ਆ, ਨਾੜ ਵੀ ਫੁੱਲ ਗਈ ਸੀ ਦੁੱਧ ਵਾਲੀ। ਤੇ ਬਾਈ ਇੰਨੀ ਵਧੀਆ ਦਵਾਈ ਹੈ ਯਾਰ, ਮੈਂ ਤਾਂ ਹੈਰਾਨ ਮੰਨ ਜਾਂਦਾ ਵੀ ਜਾਦੂ ਹੀ ਆ। ਆ ਮੈਂ ਤੁਹਾਨੂੰ ਖੁੱਲੀਆਂ ਵੀ ਦਿਖਾ ਦਿੰਦਾ। ਫਾਈਬਰੋ ਵਾਲੀ ਹਜੇ ਮੈਂ ਖੋਲ੍ਹਣੀ ਸੀਗੀ ਇੱਕ, ਉਹ ਖੋਲ੍ਹੀ ਨਾ, ਖੁੱਲ੍ਹੀ ਪਈ ਸੀਗੀ ਇੱਕ ਪਹਿਲਾਂ ਦੀ, ਉਹ ਦੇਤੀ ਨਾਲ ਨਾਲ ਜੀ ਮਾਸਟੀ ਨਵੀਂ ਪਈ ਸੀਗੀ ਉਹ ਦੇਤੀ। ਜਿੱਦੇ ਸੋਜਾ ਮੈਨੂੰ ਪਤਾ ਲੱਗਿਆ, ਸ਼ਾਮ ਨੂੰ ਪਤਾ ਲੱਗਿਆ, ਪੂਰਾ ਦਿਨ ਇਹ ਐਂ ਰਹੀ ਇੱਥੇ। ਤੇ ਮੈਂ ਇੱਧਰ ਆਇਆ ਨਾ, ਮੈਨੂੰ ਕੰਮ ਜਿਹਾ ਸੀਗਾ, ਜਦ ਮੈਂ ਸ਼ਾਮ ਨੂੰ ਧਾਰਾਂ ਚੋਣ ਲੱਗਿਆ ਤਾਂ ਮੈਂ ਦੇਖਿਆ ਵੀ ਸੁੱਜਿਆ ਪਿਆ ਉਰਲੀ ਸਾਈਡ, ਤੇ ਮੈਂ ਨਾਲ ਲੱਗਦੀ ਬਸ ਖੋਲ੍ਹੀ ਤੇ।
ਦੇਣੀ ਪੌਣਾ ਐਮ ਐਲ ਹੁੰਦੀ ਆ, ਜਦੋਂ ਹੋ ਜਾਵੇ ਬਸ ਇੱਕ ਇੱਕ ਐਮ ਐਲ ਦੇ ਦੇਵੇ, ਥੋੜ੍ਹੀ ਵਧਾ ਕੇ ਦੇ ਦੇਵੇ, ਤਿੰਨ ਟਾਈਮ, ਸਵੇਰੇ, ਦੁਪਹਿਰੇ, ਸ਼ਾਮ। ਉਦੋਂ ਬਾਅਦ ਦੋ ਟਾਈਮ ਕਰਤੀ। ਹੁਣ ਕੱਲ੍ਹ ਤਾਂ ਦਿੱਤੀ ਨਹੀਂ ਸੀਗੀ, ਅੱਜ ਦਿੱਤੀ ਆ ਸਵੇਰੇ ਨਵਾਉਣ ਤੋਂ ਪਹਿਲਾਂ। ਅਤੇ ਦੁੱਧ ਜਮਾਂ ਓਕੇ ਕਰਤਾ ਉਹਨੇ। ਅੱਜ ਸਵੇਰੇ ਦੁੱਧ ਵੀ ਪੂਰਾ ਵਧੀਆ ਆਇਆ ਇਹਦੇ ਚੋਂ। ਅਤੇ ਹਲਕਾ ਜਿਹਾ ਕਹਿ ਲਈਏ ਵੀ ਪਹਿਲਾਂ ਜ਼ਰੂਰ ਦੁੱਧ ਫਟਿਆ ਵਾ ਜਦੋਂ ਚੋ ਕੇ ਰੱਖ ਦਿੰਦੇ ਸੀਗੇ, ਅਤੇ ਹੁਣ ਜਮਾਂ ਓਕੇ ਹੋ ਗਿਆ ਥਣ, ਨਾਲੇ ਜਮਾਂ ਹੁਣ ਓਕੇ। ਹੁਣ ਦੇ ਲੋ ਹੁਣ ਨਹੀਂ ਚੱਟੀ ਜਾਂਦੀ ਆ। ਪਰ ਐਂ ਆ ਬਾਈ, ਜਦੋਂ ਨਾ ਆਹ ਦਿਨਾਂ 'ਚ ਕੁਛ ਵੀ ਪਸ਼ੂ ਨੂੰ ਹੁੰਦਾ, ਕਤੀਰਾ ਗੂੰਦ ਅਤੇ ਦੂਜੀ ਸ਼ੱਕਰ, ਇਹ ਘਰੇ ਜ਼ਰੂਰ ਰੱਖੋ। ਰਾਤ ਨੂੰ ਮੈਂ ਘੱਟੋ ਘੱਟ ਬਾਈ ਕੌਲੀ ਕਤੀਰਾ ਗੂੰਦ ਦੀ ਭਿਉਂਦਾ ਜੀ ਇਹਦੀ ਖਾਤਰ। ਅਤੇ ਤਿੰਨ ਦਿਨ ਮੈਨੂੰ ਪਤਾ ਸੀ ਵੀ ਉਹ ਜਿਹੜੀ ਚਾਹੇ ਕੋਈ ਵੀ ਆ, ਚਾਹੇ ਹੋਮੋਪੈਥੀ ਆ, ਚਾਹੇ ਆਪਣੀ ਮੈਡੀਕਲ ਆ, ਉਹ ਗਰਮ ਤਾਂ ਹੁੰਦੀ ਹੁੰਦੀ ਆ ਬਾਈ, ਚਾਹੇ ਜਿੰਨਾ ਮਰਜ਼ੀ ਕਹਿ ਲੈਣ। ਹੋਮੋਪੈਥੀ ਐਂ ਵੀ ਸਿੱਧੀ ਜੀਭ 'ਤੇ ਮਾਰਦੇ ਆ, ਉਹਦੇ ਨਾਲ ਨਾ ਜੀਭ ਦਾ ਸਵਾਦ ਜਿਹਾ ਚੇਂਜ ਹੋ ਜਾਂਦਾ ਪਸ਼ੂ ਦਾ, ਅਤੇ ਉਹਦੇ ਕਰਕੇ ਪਸ਼ੂ ਪੱਠੇ ਘੱਟ ਚੱਕਦਾ ਫਿਰ ਦੋ ਕੁ ਦਿਨ। ਅਤੇ ਇਹਨੂੰ ਬਸ ਮੈਂ ਸ਼ੱਕਰ ਘੱਟੋ ਘੱਟ ਮੈਂ ਯਾਨੀ ਕਿ ਕਿੱਲੋ ਸ਼ੱਕਰ ਦੋ ਦਿਨਾਂ ਦੀ ਪਿਆ ਦਿੰਦਾ ਜੀ ਇਹਨੂੰ ਪਾਈਆ ਪਾਈਆ ਕਰਕੇ, ਅਤੇ ਵਿੱਚ ਕਤੀਰਾ ਗੂੰਦ ਦਾ ਕੜਾਹੀਆ ਭਰ ਕੇ ਐਨ ਇਹਦੇ ਸਵੇਰੇ ਸ਼ਾਮ ਮੂਹਰੇ ਧਰ ਦਿੰਦਾ ਜੀ। ਆਹ ਦੇਖ ਲਓ, ਹੁਣ ਚੱਟੀ ਜਾਂਦੀ ਆ, ਜਮਾਂ ਓਕੇ ਹੋ ਗਈ। ਨਾ ਦੁੱਧ ਟੁੱਟੀ ਆ, ਕਿਉਂਕਿ ਸ਼ੱਕਰ ਨਾਲ ਦੁੱਧ ਨਹੀਂ ਟੁੱਟਣਾ ਪਸ਼ੂ ਨੇ ਮਿੱਠੇ ਨਾਲ। ਵਿੱਚ ਖੰਡ ਪਾ ਦੇਵੇ। ਜਿਹੜਾ ਪਸ਼ੂ ਪੱਠੇ ਛੱਡਦਾ ਉਹਦਾ ਹ- ਸਾਰਾ ਕੁਛ ਹੀ ਲੋਹ 'ਚ ਲੈ ਜਾਂਦਾ ਵਾ, ਗਲੂਕੋਜ਼ ਲੈਵਲ ਤਾਂ ਸਾਰਿਆਂ ਨਾਲੋਂ ਪਹਿਲਾਂ ਲੋਹ ਹੁੰਦਾ, ਖੰਡ ਉਹ ਪੂਰਾ ਕਰ ਦਿੰਦੀ ਆ। ਬਸ ਓਨੇ ਦਿਨ ਜਿੰਨੇ ਦਿਨ ਪੱਠੇ ਨਹੀਂ ਚੱਕਣ ਲੱਗਦਾ, ਓਨੇ ਦਿਨ ਖੰਡ ਵੀ ਜ਼ਰੂਰ ਵਿੱਚ ਪਾ ਦਿਆ ਕਰੋ, ਭਾਵੇਂ ਕੌਲੀ ਖੰਡ। ਠੀਕ ਆ ਜੀ। ਆ ਜਮਾਂ ਓਕੇ ਕਰਤੀ ਆ। ਮੈਨੂੰ ਲੱਗਦਾ ਆਪਾਂ ਦੋ ਦਿਨ ਨਹੀਂ ਵੀਡੀਓ ਪਾ ਹੋਈ, ਦੋਵਾਂ ਦਿਨਾਂ ਜਮਾਂ ਓਕੇ ਆ ਇਹ। ਬਾਕੀ ਆ ਖੜੀਆਂ ਨੇ ਕਹਾੜੇ ਵਾਲੀ, ਮੈਨੂੰ ਲੱਗਦਾ ਹੋ ਗਈ ਯਾਰ ਪੌਣੇ ਕੁ ਸੱਤ ਮਹੀਨੇ ਦੀ ਗੱਭਣ ਹੋ ਗਈ ਇਹ। ਅਤੇ ਮੈਂ ਦੇਖੀ ਦੀ ਕੱਲ੍ਹ ਪਰਸੋਂ ਇਹ, ਇਹਦਾ ਡਾਟਾ ਇਹ ਲਿਖਿਆ ਹੋਇਆ, ਮੈਨੂੰ ਲੱਗਦਾ ਵੀ ਜਿਵੇਂ ਛੇ ਮਹੀਨੇ ਤੇਈ ਕੁ ਦਿਨ ਦੀ ਗੱਭਣ ਆ ਇਹ ਸ਼ਾਇਦ। ਅਤੇ ਦੇਖ ਲਓ, ਇਹਨੇ ਛੇਵੇਂ ਸੂਣਾ ਹੁਣ ਆਪਣੇ ਕੋਲੇ, ਜਮਾਂ ਓਕੇ ਪਈ ਆ, ਫਿੱਟ ਫਾਟ। ਇਹਨੂੰ ਦੇਖਦੇ ਆ ਹੁਣ ਗਾਂਹ ਲਵਾਵਾਂਗੇ ਨੌਵੇਂ ਦਸਵੇਂ ਮਹੀਨੇ, ਨੌਵੇਂ ਕੁ ਲਵਾ ਦਾਂਗੇ, ਉਦੋਂ ਫਿਰ ਮੂਹਰੇ ਪਹਿਲਾਂ ਪਾਊਡਰ ਚਲਾ ਦਾਂਗੇ, ਨਹੀਂ ਤਾਂ ਓਕੇ ਹੀ ਆ ਸਿਸਟਮ ਇਹਦਾ। ਹੁਣ ਪਿੱਦੀ ਦਾ ਚੱਲਦਾ ਜਿਹੜਾ ਉਹ ਸੀ ਆਰ ਐਸ ਬਚਿਆ ਪਿਆ ਸੀਗਾ, ਉਹ ਪਿੱਦੀ ਦਾ ਚੱਲ ਰਿਹਾ ਹੁਣ। ਜਿਹੜਾ ਨਾਲ ਲੱਗਦਾ ਇਹਦੀ ਪਹਿਲੀ ਮਿਸ ਕਰਕੇ ਹੀਟ, ਬਸ ਨਾਲ ਲੱਗਦੀ ਦੂਜੀ ਟੀਕਾ ਧਰਾ ਦਾਂਗੇ ਫਿਰ ਇਹਦੇ। ਬਾਕੀ ਵਧੀਆ ਜੀ, ਠੀਕ ਠਾਕ ਆ, ਵਧੀਆ ਚੱਲੀ ਜਾਂਦਾ। ਨਵਾ ਧਵਾ ਦਈਦੀਆਂ ਨੇ ਯਾਰ ਰਾਤ ਨੂੰ, ਸਾਰੀ ਰਾਤ ਪਸ਼ੂ ਨਾ ਸਟਰੈਸ ਜਿਹੀ 'ਚ ਰਹਿੰਦੇ ਆ, ਕਿਉਂਕਿ ਖੜ੍ਹੀਆਂ ਰਹਿੰਦੀਆਂ ਨੇ ਮੱਛਰ ਕਰਕੇ। ਫਿਰ ਸਵੇਰ ਨੂੰ ਆਏਂ ਆ ਵੀ ਹੁਣ ਇਹ ਸੌਂ ਜਾਂਦੀਆਂ ਨੇ। ਹੁਣ ਤੁਸੀਂ ਦੇਖ ਲਿਓ ਵੀ ਜੇ ਮੈਂ ਸ਼ਾਰਟ ਬਣਾਇਆ ਤਾਂ ਦੇਖ ਲਿਓ ਅੱਜ ਹੁਣ ਤੋਂ ਘੰਟੇ ਕੁ ਬਾਅਦ, ਹੁਣ ਟਾਈਮ ਹੋਇਆ ਵਾ ਨੌ ਵੱਜ ਕੇ ਬਾਈ ਮਿੰਟ, ਘੰਟੇ ਕੁ ਬਾਅਦ ਇਹਨਾਂ ਨੇ ਸੁੱਤੀਆਂ ਪਈਆਂ ਹੁੰਦੀਆਂ ਨੇ ਜਮਾਂ, ਕੋਈ ਪਤਾ ਨਹੀਂ ਚਾਹੇ ਇੱਧਰੋਂ ਕੋਈ ਕੁੱਤਾ ਆਈ ਜਾਵੇ, ਕੁਛ ਆਈ ਜਾਵੇ, ਐਂ ਧੌਣਾਂ ਸਿੱਟੀ ਪਈਆਂ ਹੁੰਦੀਆਂ ਨੇ। ਇਹ ਵੀ ਵਿਚਾਰੀਆਂ ਆਪਣੇ ਵਰਗੀਆਂ ਨੇ, ਅੱਖਾਂ ਜਿਹੀਆਂ ਖੁੱਲ੍ਹ ਜਾਂਦੀਆਂ ਨੇ, ਸਿਰ 'ਚ ਸੁਰ 'ਚ ਪਾਣੀ ਪਾਉਣ ਨਾਲ ਅੱਖਾਂ ਉੱਖਾਂ ਮਲ ਦਿਆ ਕਰੋ। ਅਤੇ ਹੁਣ ਇਹਨਾਂ ਨੇ ਬਸ ਆਹ ਹਜੇ ਨਵਾ ਕੇ ਹਟਿਆ ਸੀ ਮੈਂ, ਮੈਂ ਕਿਹਾ ਚੱਲ ਵੀ ਵੀਡੀਓ ਬਣਾ ਲੈਂਦੇ ਹਾਂ ਪਹਿਲਾਂ। ਅਤੇ ਨਾਲ ਲੱਗਦੇ ਇਹਨਾਂ ਨੇ ਹੁਣ ਡਿੱਗ ਪੈਣਾ ਇਕੱਲੀ ਇਕੱਲੀ ਨੇ ਬਸ।
ਬਾਕੀ ਭਰਾ ਜਿਹੜੀ ਸੇਵਾ ਉਹੋ ਜਿਹਾ ਦੁੱਧ ਆ, ਤੇ ਬਾਕੀ ਵਧੀਆ ਚੱਲੀ ਜਾਂਦਾ। ਇੱਕ ਵੀਰ ਨੇ ਕੱਲ੍ਹ ਪਰਸੋਂ ਪੁੱਛਿਆ ਸੀਗਾ ਵੀ, ਦੋ ਵਾਰੀ ਬਾਈ ਨੇ ਕਮੈਂਟ ਕੀਤਾ ਸੀ, ਬਾਈ ਕਿੰਨੇ ਦੁੱਧ 'ਤੇ ਚੱਲਦੀ ਆ ਕਾਲੀ? ਕਾਲੀ ਭਰਾ ਹੁਣ ਆਹ ਮਸਟੈਡਸ ਕਰਕੇ ਤਾਂ ਹੁਣ ਵੀਰੇ ਘੱਟ ਗਈ ਆ, ਤੇ ਨਹੀਂ ਇਹ ਚੱਲਦੀ ਤੇਰਾਂ ਚੌਦਾਂ, ਤੇਰਾਂ ਚੌਦਾਂ 'ਤੇ ਚੱਲੀ ਜਾਂਦੀ ਸੀ ਭਰਾ, ਸਾਢੇ ਤੇਰਾਂ, ਤੇਰਾਂ, ਚੌਦਾਂ ਐਂ ਚੱਲੀ ਜਾਂਦੀ ਸੀਗੀ। ਹੁਣ ਵੀ ਇਹਨੇ ਤੁਸੀਂ ਦੇਖ ਲਓ ਵੀ ਇੱਕ ਤਾਂ ਇਹਦਾ ਪੱਕਾ ਹੀ ਆ ਉਹ ਮੂੰਹ ਸੜੀ ਕਰਕੇ ਬੰਦ ਆ, ਹਨਾ। ਇੱਕ ਨੂੰ ਮੂਹਰਲੇ ਨੂੰ ਮਸਟੈਡਸ ਹੋ ਗਈ ਸੀ ਉਰਲੇ ਨੂੰ, ਪਰਲੇ ਦੋਹਾਂ ਚੋਂ ਵੀ ਇਹ ਤੁਸੀਂ ਇਹ ਹਿਸਾਬ ਲਾ ਲਓ ਵੀ ਡੰਗ ਦਾ ਸੱਤ ਕਿੱਲੋ ਦਿੰਦੀ ਸੀ ਅੱਗੇ, ਤੇ ਸਾਢੇ ਛੇ ਸੱਤ, ਸਾਢੇ ਛੇ ਸੱਤ ਐਂ ਦਿੰਦੀ ਸੀਗੀ, ਤੇ ਪਰਲੇ ਦੋਹਾਂ ਚੋਂ ਵੀ ਇਹਨੇ ਜਾਣੀ ਕਿ ਸਾਢੇ ਚਾਰ ਪੰਜ, ਸਾਢੇ ਚਾਰ ਪੰਜ ਦੋ ਥਣਾਂ ਚੋਂ ਕੱਢੀ ਗਈ ਯਾਰ। ਇਹ ਪਤਾ ਨਹੀਂ ਕਿਹੜੀ ਬਲੱਡ ਲਾਈਨ ਇਹ 'ਚ ਰੱਬ ਨੇ ਪਾਤੀ ਆ, ਐਟਮ ਹੀ ਆ ਇਹ ਪੂਰੀ। ਦੁੱਧ ਨੂੰ ਤਾਂ ਇੰਨੀ ਕੁ ਖਰੀ ਆ ਗਾਂ ਇਹ ਵੀ ਇਹਦਾ ਆਪਾਂ ਦੇਣ ਹੀ ਨਹੀਂ ਦੇ ਸਕਦੇ, ਚਾਹੇ ਕੁਛ ਹੋ ਜੇ ਯਾਰ। ਪੱਠੇ ਜਾਂਦੀ ਹੱਦ ਛੱਡਦੀ ਆ ਇਹ, ਜਿੱਦੇ ਬਾਹਲੀ ਜ਼ਿਆਦਾ ਡਾਊਨ ਹੋ ਜੇ ਵੀ ਜਾਣੀ ਕਿ ਕੁਛ ਤਕਲੀਫ ਮੰਨੇ ਇਹ, ਨਹੀਂ ਪੱਠੇ ਤਾਂ ਇਹ ਦੋ ਕੁ ਦਿਨ ਮਸਾਂ ਛੱਡਦੀ ਆ, ਛੱਡ ਹੁੰਦੇ ਆ, ਇਹਦੇ ਤੋਂ ਬਾਅਦ ਚੱਕ ਦਿੰਦੀ ਆ ਉਦੋਂ ਤੀਜੇ ਦਿਨ ਤਾਂ। ਤੇ ਜਾਣੀ ਕਿ ਦੋ ਥਣਾਂ 'ਚੋਂ ਵੀ ਸਾਢੇ ਚਾਰ ਪੰਜ, ਸਾਢੇ ਚਾਰ ਪੰਜ ਕੱਢੀ ਗਈ ਹੈ ਇਹ, ਵੀ ਜਾਣੀ ਕਿ ਆਪਦਾ ਹੱਕ ਮੋੜਦੀ ਆ। ਜਿਹੜਾ ਇੱਕ ਖੜਾ ਸੀਗਾ ਮਸਟੈਡਸ ਕਰਕੇ ਬਸ ਉਹਦਾ ਜ਼ਰੂਰ ਆ ਦੋ ਢਾਈ ਕਿੱਲੋ ਘਟਦਾ ਸੀ, ਨਹੀਂ ਬਾਈ ਦੁੱਧ ਐਨ ਪੂਰਾ ਵਧੀਆ ਦਿੱਤਾ ਇਹਨੇ। ਨਾਲੇ ਹੋਮੋਪੈਥੀ ਯਾਰ ਚੀਜ਼ ਹੀ ਇਹੋ ਜਿਹੀ ਆ, ਇਹ ਦਵਾਈ ਬਹੁਤ ਵਧੀਆ ਇਸ ਗੱਲੋਂ ਲੱਗੀ ਆਪਾਂ ਨੂੰ ਬਈ ਜਦੋਂ ਵੀ ਇਹ ਦਿੰਦੇ ਆ, ਐਂ ਨਹੀਂ ਹੈਗਾ ਵੀ ਜਿਵੇਂ ਟੈਜੋ ਲਾ ਤੇ ਫੋਰਗਾਰਡ ਲਾ ਤੇ ਆਪਾਂ ਹੈ ਨਾ, ਤੇ ਕੋਈ ਵੀ ਆਪਾਂ ਐਂਟੀਬਾਇਓਟਿਕ ਲਾਇਆ ਤਾਂ ਦੁੱਧ ਛੂਹ ਮੰਤਰ, ਨਾ ਜੀ, ਇਹਦੇ ਨਾਲ ਦੁੱਧ ਨਹੀਂ ਟੁੱਟਦਾ ਪਸ਼ੂ, ਬਸ ਇੰਨਾ ਕੁ। ਜਿੰਨੇ ਦਿਨ ਮਸਟੈਡਸ ਰਹੂਗੀ ਬਾਕੀ ਥਣਾਂ 'ਚੋਂ ਤਾਂ ਦੁੱਧ ਵਧੀਆ ਦੇਣੀ ਹੈ। ਹਾਂ ਵੀ ਇੰਨਾ ਕੁ ਵੀ ਤਕਲੀਫ ਕਰਕੇ ਮਾੜਾ ਮੋਟਾ ਘੱਟ ਹੋਊਗਾ, ਨਹੀਂ ਇਹ ਦਵਾਈ ਦਾ ਇਸ ਗੱਲੋਂ ਰਿਜ਼ਲਟ ਪੂਰਾ ਖਰਾ ਲੱਗਿਆ ਆਪਾਂ ਨੂੰ। ਪਿੱਦੀ ਜਮਾਂ ਓਕੇ ਆ ਹੁਣ। ਚੱਲ ਪੁੱਤ ਓਏ, ਚੱਲ ਚੱਲ ਚੱਲ, ਆ ਦੇ ਓਕੇ ਆ ਜਮਾਂ। ਥਣ ਤਾਂ ਜਮਾਂ ਬਰੋਬਰ ਆ ਬਾਈ, ਜਮਾਂ ਬਰੋਬਰ ਖਾਲੀ ਹੁੰਦਾ ਵਾ। ਨਾੜਾਂ ਨੂੜਾਂ ਇਹਦੇ ਫੁੱਲ ਨੇ ਉਰਲੀ ਸਾਈਡ ਪਰਲੀ ਸਾਈਡ, ਪੂਰੀ ਵਧੀਆ ਦੁੱਧ ਨੂੰ ਖਰੀ ਆ ਇਹਨੂੰ। ਸ਼ਾਮ ਨੂੰ ਜਾਣੀ ਕਿ ਇਹਦੇ ਤੋਂ ਖੜ੍ਹ ਨਹੀਂ ਹੁੰਦਾ ਹੁੰਦਾ ਇੰਨੇ ਪ੍ਰੈਸ਼ਰ 'ਚ ਹੁੰਦੀ ਆ। ਜਦੋਂ ਪੱਠੇ ਖਾਂਦੀ ਹੁੰਦੀ ਆ ਇੱਧਰੋਂ ਵੀ ਜਾਣੀ ਕਿ ਖਾਂਦੀ ਖਾਂਦੀ ਵੀ ਇਹ ਇਹਦੇ ਦੁੱਧ ਟਪਕੀ ਜਾਂਦਾ ਹੁੰਦਾ ਵੀ ਚੋ ਲਾ ਛੇਤੀ ਇਹਨੇ। ਬਹੁਤ ਖਰੀ ਆ ਦੁੱਧ ਨੂੰ। ਬਾਕੀ ਵਧੀਆ ਜੀ। ਅੱਜ ਦੂਜਾ ਫੋਨ ਬੰਦ ਸੀਗਾ ਯਾਰ, ਉਹ ਚਾਰਜ ਲਾਉਣ ਵਾਲਾ ਸੀਗਾ, ਕਮੈਂਟ ਪੜ੍ਹ ਨਹੀਂ ਹੋਏ ਤੇ ਇਹਦੇ ਚੋਂ ਫਿਰ ਐਂ ਪੜ੍ਹੇ ਨਹੀਂ ਜਾਂਦੇ ਸਿੱਧੇ, ਤੇ ਕੱਲ੍ਹ ਨੂੰ ਫਿਰ ਕਰਾਂਗੇ ਗੱਲਾਂ ਬਾਤਾਂ ਦੂਜੀਆਂ। ਤੇ ਬਾਕੀ ਵਧੀਆ ਜੀ। ਤੇ ਬਾਈ ਦੀ ਗਾਂ ਸੇਲ ਹੋ ਗਈ ਸੀ ਦਵਿੰਦਰ ਦੀ, ਤੇ ਉਹ ਵਧੀਆ ਆਪਾਂ ਜਦ ਪਾਈ ਸੀਗੀ ਤਾਂ, ਤੇ ਮੈਂ ਹਜੇ ਰਾਤ ਹੀ ਪੁੱਛਿਆ ਸੀ, ਮੈਂ ਪ੍ਰੋਪਰ ਨਹੀਂ ਪੁੱਛਿਆ ਵੀ ਕੌਣ ਲੈ ਕੇ ਗਿਆ, ਪਰ ਸੇਲ ਹੋ ਗਈ ਸੀ, ਵਧੀਆ ਰੇਟ ਨਾਲ ਸੇਲ ਹੋ ਗਈ। ਠੀਕ ਆ ਜੀ। ਇੱਕ ਬਾਈ ਦਾ ਵਿੱਚ ਕਮੈਂਟ ਆਇਆ, ਕਹਿੰਦਾ ਕਿਉਂ ਝੂਠ ਮਾਰੀ ਜਾਂਦਾ, ਅਖੇ ਗਰਮੀ ਦੀ ਸੂਈ ਹੋਈ ਦੁੱਧ ਕਿੱਥੋਂ ਕੱਢ ਜੂ ਫਲਾਨਾ ਧਮਕਾ। ਉਹ ਮੈਨੂੰ ਗਲਤੀ ਤਾਂ ਆਪਣੀ ਹੈ ਯਾਰ, ਜਦੋਂ ਵੀ ਇਹੋ ਜਿਹੀ ਵੀਡੀਓ ਪਾਉਂਦੇ ਆ ਕਮੈਂਟ ਆਫ ਕਰ ਦੇਵੇ ਬਸ, ਕਿਸੇ ਦੀ ਟੌਂ ਟੌਂ ਸੁਣਨ ਦੀ ਲੋੜ ਹੀ ਨਹੀਂ ਹੈਗੀ, ਹੈ ਨਾ। ਤੇ ਉਹ ਮੈਂ ਕਿਤੇ ਕਮੈਂਟ ਉਵੇਂ ਹੀ ਔਨ ਰੱਖਤੇ, ਉਹ ਬਸ ਫਿਰ ਜਦ ਨੂੰ ਕੋਈ ਵਿਦਵਾਨ ਪਹੁੰਚ ਜਾਂਦਾ ਵਾ।
ਗਰਮੀ 'ਚ ਫਿਰ ਬਾਈ ਨੂੰ ਉਹਨੂੰ ਮੈਂ ਇਹ ਪੁੱਛਿਆ ਵੀ ਜੇ ਗਰਮੀ 'ਚ ਐਂ ਕਰਕੇ ਵੀ ਚੱਲ ਪਸ਼ੂ ਤੁਸੀਂ ਕਹਿੰਦੇ ਹੋ ਵੀ ਦੁੱਧ ਘੱਟ ਦਿੰਦਾ ਹੈ ਨਾ, ਤਾਂ ਵੇਚਦਾ ਬੰਦਾ, ਅਤੇ ਅਸੀਂ ਹੁਣ ਉੱਤੇ ਬਣਾਉਣ ਨੂੰ ਬਾਈ ਦੇ ਫਾਰਮ ਦੀ ਵੀਡੀਓ ਬਣਾ ਦਿੰਦੇ ਹੈ ਨਾ ਸਾਰੇ ਦੀ, ਪਰ ਥੋੜ੍ਹਾ ਜਿਹਾ ਉੱਥੇ ਕੰਮ ਇਹ ਹੋਇਆ ਹੋਇਆ ਬਾਈ, ਘੱਟੋ ਘੱਟ ਚਾਰ ਗਾਈਆਂ ਨੂੰ ਥਲੇਰੀਆ ਹੋਇਆ ਹੋਇਆ ਸੀ ਬਾਈ ਦੇ, ਠੀਕ ਆ। ਉਵੇਂ ਹੁਣ ਉੱਥੇ ਹੈੜ ਹੈੜ ਕਰਦੇ ਚੰਗੇ ਨਹੀਂ ਲੱਗਦੇ, ਅਗਲੇ ਦਾ ਖਰਚਾ ਇੰਨਾ ਹੋਇਆ ਹੋਇਆ। ਮੈਂ ਤੁਹਾਨੂੰ ਜੇ ਦਵਾਈਆਂ ਦਿਖਾ ਦਿੰਦਾ ਨਾ, ਮੈਂ ਕਹਿੰਦਾ ਤੁਸੀਂ ਤੌਬਾ ਕਰ ਦੇਣੀ ਸੀ। ਅੱਜ ਇਹੋ ਜਿਹਾ ਆਪਣਾ ਟੱਬ ਆ, ਇਹੋ ਜਿਹਾ ਦਵਾਈਆਂ ਦਾ ਭਰਿਆ ਪਿਆ ਸੀ ਇੱਕ ਖਾਲੀ ਕਰਕੇ, ਡਰਿੱਪਾਂ ਕੀ ਲਟਰ ਪਟਰ ਸਾਰੇ ਕਾਸੇ ਦਾ, ਠੀਕ ਆ ਨਾ। ਉਹ ਤਾਂ ਕਰਕੇ ਬਾਈ ਦੇ ਸਾਰੇ ਫਾਰਮ ਦੀ ਬਣਾ ਵੀਡੀਓ ਬਣਾਉਣ ਨੂੰ ਜੀਅ ਨਹੀਂ ਕੀਤਾ ਵੀ ਚੱਲ ਕਾਹਨੂੰ। ਇੱਕ ਉਹਨੇ ਦੱਸਿਆ ਵੀ ਸੀ ਵੀ ਮਜਬੂਰੀ ਆ, ਮਜਬੂਰੀ ਇਹ ਸੀ ਬਾਈ ਵੀ ਚਾਰ ਗਾਈਆਂ ਨੂੰ ਥਲੇਰੀਆ ਹੋਇਆ ਸੀ, ਘੱਟੋ ਘੱਟ ਨਹੀਂ ਤਾਂ ਇੱਕ ਗਾਂ ਮਰ ਗਈ, ਹੋ ਗਏ ਪੰਦਰਾਂ ਕੁ ਦਿਨ ਹੋ ਗਏ। ਬਹੁਤ ਸੋਹਣੀ ਗਾਂ ਸੀ, ਚਿੱਟੀ, ਜਮਾਂ ਪਿਓਰ ਚਿੱਟੀ ਸੀ। ਮੈਂ ਕਹਿੰਦਾ ਛੋਟੇ ਹਾਥੀ 'ਚ ਤਾਂ ਉਹਦਾ ਸਾਈਜ਼ ਹੀ ਤਾਂ ਬੰਗੇ ਨਾਲ ਲੱਗੂਗੀ, ਤੁਸੀਂ ਇਹ ਹਿਸਾਬ ਲਾ ਲਓ, ਇਹੋ ਜਿਹੀ ਸੀ ਗਾਂ, ਅਤੇ ਉਹ ਮਰ ਗਈ, ਠੀਕ ਹੈ ਜੀ। ਚਾਰ ਨੂੰ ਥਲੇਰੀਆ ਹੋ ਕੇ ਨਾਲ ਨਮੂਨੀਆ ਹੋਇਆ ਹੋਇਆ ਸੀਗਾ ਵੀ ਜਾਣੀ ਕਿ ਜੇ ਅਸੀਂ ਦੋ ਘੜੀ ਉੱਥੇ ਚੁੱਪ ਕਰਕੇ ਖੜ੍ਹਦੇ ਸੀ ਨਾ ਫਾਰਮ 'ਤੇ, ਤਾਂ ਸਾਹ ਸੁਣਦਾ ਸੀ ਉਹ ਚਾਰ ਗਾਈਆਂ ਦਾ, ਖੋਂ ਖੋਂ ਕਰਕੇ ਸਾਹ ਲੈਂਦੀਆਂ ਸੀ ਵਿਚਾਰੀਆਂ, ਜਮਾਂ ਪਿੰਜਰ ਬਣੀਆਂ ਪਈਆਂ ਸੀ ਵੀ ਜਾਣੀ ਕਿ ਪੱਠੇ ਛੱਡਿਆਂ ਨੂੰ ਤਾਂ ਪਤਾ ਨਹੀਂ ਹਫ਼ਤਾ ਹਫ਼ਤਾ ਹੋਣ ਵਾਲਾ ਸੀ, ਡਰਿੱਪਾਂ ਦੀ ਚੱਲਦੀਆਂ ਸੀ। ਇੱਕ ਤਾਂ ਡਰਿੱਪ ਲਾਉਣ ਸਾਰ ਕੰਬਣ ਲੱਗ ਜਾਂਦੀ ਸੀ ਨਮੂਨੀਆ ਹੋਇਆ ਕਰਕੇ। ਇਹੋ ਜਿਹਾ ਕੰਮ ਵਧਿਆ, ਉਹ ਬੰਦੇ ਨੇ ਤਾਂ ਸੇਲ ਕਰਨੀ ਸੀ ਵੀ ਖਰਚਾ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਜਿਹੜੇ ਆਪਾਂ ਡੰਗਰ ਰੱਖਦੇ ਆ ਵੀ ਖਰਚੇ ਕਿਵੇਂ ਪੂਰੇ ਹੁੰਦੇ ਆ, ਠੀਕ ਆ ਨਾ। ਉਹ ਇੱਕ ਵਿੱਚ ਬੋਲੀ ਜਾਵੇ, ਕਹਿੰਦਾ ਤੁਸੀਂ ਕਿਉਂ ਝੂਠ ਮਾਰਦਾ, ਕਹਿੰਦਾ ਗਰਮੀ 'ਚ ਦੁੱਧ ਕਿੱਥੋਂ ਕੱਢ ਜੂ ਫਲਾਨਾ ਧਮਕਾ। ਉਹ ਜੇ ਸੇਵਾ ਕੀਤੀ ਆ ਭਰਾਵਾ, ਮੂਹਰੇ ਖੜ੍ਹੀ ਆ, ਜਿਹੜਾ ਮਰਜ਼ੀ ਆ ਕੇ ਚੋ ਲਿਓ। ਆਪਾਂ ਐਂ ਠੋਕ ਕੇ ਕਹਿੰਦੇ, ਜਦੋਂ ਮਰਜ਼ੀ ਚਾਹੇ ਤਿੰਨ ਡੰਗ ਕੀ ਪੰਜ ਡੰਗ ਚੋ ਲਿਓ, ਚਾਹੇ ਪੂਰਾ ਮਹੀਨਾ ਚਵਾ ਦਾਂਗੇ। ਹੋਰ ਦੱਸੋ, ਵੀਡੀਓ 'ਚ ਸੋਲਾਂ ਕਿੱਲੋ ਦੁੱਧ ਰੈਡੀ ਖੜ੍ਹਾ ਇਹਦੇ ਥੱਲੇ। ਜਿਹੜੀ ਸੇਵਾ ਹੋਈ ਆ ਉਹ ਕਿਵੇਂ ਨਾ ਦੁੱਧ ਕੱਢੂ ਡੰਗਰ। ਬਾਈ ਨੇ ਦੱਸਿਆ ਵੀ ਸੀ ਵੀਡੀਓ 'ਚ ਵੀ ਮਜਬੂਰੀ ਕਰਕੇ ਦੇਣ ਲੱਗਿਆ, ਠੀਕ ਆ ਨਾ। ਮੈਂ ਉੱਥੇ ਪਹਿਲਾਂ ਕਹਿਣ ਲੱਗਿਆ ਸੀ, ਫਿਰ ਮੈਂ ਕਿਹਾ ਛੱਡ ਯਾਰ, ਪਰ ਹੁਣ ਇਹੋ ਜਿਹਾ ਜਦੋਂ ਦਾ ਕਿਸੇ ਦਾ ਕਮੈਂਟ ਆਉਂਦਾ ਫਿਰ ਬੜਾ ਉਹਦੇ ਕਹਿਣ ਵਾਂਗੂ ਦਿਮਾਗ ਜਿਹਾ ਹਿੱਲਦਾ ਵਾ ਵੀ ਤੂੰ ਦੱਸ ਕੀ ਲੈਣਾ, ਲੈਣੀ ਆ ਲੈ, ਨਹੀਂ ਗਾਂਹ ਜਾ। ਵੀਡੀਓ ਦੇਖ ਕੇ ਪਹਿਲੀ ਗੱਲ ਵੀਡੀਓ ਕਾਹਤੋਂ ਦੇਖਦਾ, ਨਾ ਦੇਖ, ਸਿੱਧੀ ਗੱਲ ਆ, ਹੈ ਨਾ। ਇਹ ਚੱਕਰ ਆ। ਹੁਣ ਮੈਂ ਤਾਂ ਉਹਨੂੰ ਪੁੱਛਿਆ ਫਿਰ, ਮੈਂ ਕਿਹਾ ਫਿਰ ਜੇ ਗਰਮੀ ਸੂੰਦੀਆਂ ਨੇ ਜਾਂ ਫਿਰ ਗਾਂ ਗਰਮੀ 'ਚ ਗਾਈਆਂ ਵਿਕਣੋਂ ਹਟ ਜਾਂਦੇ ਆ ਪਸ਼ੂ ਵਿਕਣੋਂ, ਚਾਹੇ ਮੱਝ ਆ ਚਾਹੇ ਗਾਂ ਆ। ਹੁਣ ਸਿੱਦਕ ਡੇਅਰੀ ਵਾਲਾ ਬਾਈ ਉਹ ਕਿੰਨੇ ਵੀਡੀਓ ਡੇਲੀ ਅਪਲੋਡ ਹੁੰਦੀਆਂ ਨੇ, ਫਿਰ ਵਿਕਣੋਂ ਹਟ ਜਾਂਦੀਆਂ ਨੇ ਵੀ ਜੇ ਸਿਆ- ਗਰਮੀ 'ਚ ਸੂੰਦੀਆਂ ਨੇ, ਹੈ ਨਾ। ਉਹ ਚੱਕਰ ਆ। ਗਲਤੀ ਤਾਂ ਮੇਰੀ ਰਹਿ ਗਈ ਵੀ ਮੈਂ ਕਮੈਂਟ ਆਫ ਕਰਨੇ ਭੁੱਲ ਗਿਆ। ਕਮੈਂਟ ਆਫ ਕਰ ਦੇਵੇ ਜਦੋਂ ਵੀ ਇਹੋ ਜਿਹੀ ਵੀਡੀਓ ਪਾਉਣੀ, ਆਰਾਮ ਨਾਲ ਬ- ਪਾ ਕੇ ਛੱਡ ਦੇਵੇ, ਜਿਹਨੂੰ ਲੋੜ ਆ ਫੋਨ ਕਰਕੇ ਪੁੱਛ ਲੂ, ਹੈ ਨਾ। ਬਾਕੀ ਵਧੀਆ ਜੀ, ਮਿਲਦੇ ਆ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।